ਬੋਰਡ ਕੀ ਲਿਖੇ ਹੋਏ ਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਯਾਰ ਵੀ ਜ਼ਰੂਰੀ ਹੈ? ਬਦਤਮੀਜ਼ ਬੰਦੇ ਆ ਯਾਰ, ਲੋਕਾਂ ਨਾਲ ਗੁੰਡਾਗਰਦੀਆਂ ਕਰਨ ਵਾਲੇ ਬੰਦੇ, ਇਹ ਜ਼ਰੂਰੀ ਹੋ ਗਏ ਆਪਣੇ ਵਾਸਤੇ? ਕਿੰਨਾ ਇੰਨੇ ਮਾੜੇ ਹੋ ਗਏ, ਰਜਿਸਟਰੀ ਕਰਾਤੀ ਇਹਨਾਂ ਦੇ ਨਾਂ ਤੇ, ਵੋਟਾਂ ਦੀ ਰਜਿਸਟਰੀ ਕਰਾਤੀ ਆਪਾਂ। ਸੋ ਇਸ ਕਰਕੇ ਮੈਂ ਕਹਿਣਾ, ਨਾ ਆਪਦੇ ਪ੍ਰਧਾਨ ਨੂੰ ਮੰਨੇ, ਉਹਨੂੰ ਕਹਿੰਦਾ ਤੂੰ ਨਾ ਆਈ, ਉਹਦੀ ਫੋਟੋ ਹੀ ਲਾਈ ਵਿਚਾਰੇ ਦੀ। ਨਾ ਐਲਓਪੀ ਨੂੰ ਮੰਨੇਗਾ, ਤੂੰ ਵੀ ਨਾ ਆਈ। ਨਾ ਸੁਖਜਿੰਦਰ ਰੰਧਾਵਾ ਐਮਪੀ ਹੈ, ਕਹਿੰਦਾ ਤੂੰ ਵੀ ਨਾ ਆਈ। ਨਾ ਲੋਕਲ ਕਹਿੰਦਾ ਤੁਸੀਂ ਵੀ ਨਾ ਆਇਓ। ਯਾਰ ਕਮਾਲ, ਇੰਨਾ ਹੰਕਾਰ ਹੈ। ਜੇ ਆ ਨਾ ਆਏ ਫੇਰ ਕੀ ਕਰੋਗੇ? ਆ ਵੋਟ ਵੀ ਕਹਿੰਦੇ ਵੀ ਨਾ ਪਾਇਓ, ਐਂ ਕਹਦੇ। ਹਾਂ, ਕਹਿ ਕੇ ਦੇਖ ਲੈ, ਕਹਿ ਹਾਂ, ਕਹਿ ਨਾ ਪਾਓ।
ਉਹ ਵੀ ਕਹਿੰਦਾ ਸਰ ਕਈ ਲੋਕਾਂ ਨੂੰ।
ਅੱਛਾ, ਕਹਿੰਦਾ ਨਹੀਂ ਪਾਉਂਦੀ, ਨਾ ਪਾਇਓ, ਐਂ ਵੀ ਕਹਿੰਦਾ।
ਕਹਿੰਦਾ ਤੁਸੀਂ ਨਹੀਂ ਪਾਣੀ ਨਾ।
ਲੈ ਯਾਰ, ਹੱਦ ਹੈ ਯਾਰ। ਅੱਛਾ, ਮੈਨੂੰ ਤਾਂ ਕੋਈ ਐਂ ਵੀ ਕਹਿੰਦਾ ਵੀ ਇਹ ਘੋੜੀ ਦਾਨਾਬਾਦ ਲਾਉਂਦੀ ਨਹੀਂ, ਮੈਨੂੰ ਲੱਗਦਾ ਉਦੋਂ ਪਹਿਲਾਂ ਨਾ ਬੀਜੇਪੀ ਚਲਿਆ ਜਾਵੇ ਇਹ, ਕਿਉਂਕਿ ਉਹਨਾਂ ਨੇ ਕੇਸ ਕੂਸ ਕੱਢ ਰੱਖਿਆ ਉਹਦੇ। ਇਹ ਨਾ ਕੋਈ ਪਤਾ ਨਹੀਂ ਕਦੋਂ ਕੌਣ ਕਿੱਧਰ ਕਿੱਥੇ ਕਿਵੇਂ, ਸਮਝ ਹੀ ਨਹੀਂ ਆਉਂਦੀ ਕੌਣ ਕਿੱਥੇ ਹੈ। ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ ਚਲਾ ਗਿਆ, ਕੋਈ ਇੱਧਰ ਚਲਾ ਗਿਆ, ਕੋਈ ਇੱਧਰ ਆ ਗਿਆ, ਕੋਈ ਕਹਿੰਦਾ ਘਰ ਵਾਪਸੀ, ਕੋਈ ਕਹਿੰਦਾ ਇੱਧਰ ਨੂੰ। ਹੱਦ ਹੈ ਯਾਰ। ਵੀਰੋ, ਪਤਾ ਕੀ ਹੈ, ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਇਹਨਾਂ ਨੇ, ਆਉਣ ਵਾਲੇ ਭਵਿੱਖ ਦੇ ਲੀਡਰਾਂ ਦੀਆਂ ਜ਼ਿੰਦਗੀਆਂ ਵੀ ਬਰਬਾਦ ਕਰਕੇ ਰੱਖਤੀਆਂ। ਨਾ ਉਹਨਾਂ ਨੂੰ ਕੋਈ ਪਾਵਰ ਦੇਣੀ ਹੈ, ਨਾ ਉਹਨਾਂ ਨੂੰ ਕਿਸੇ ਬੰਨੇ ਲੱਗਣ ਦੇਣਾ, ਬਸ ਇਹਦੀਆਂ ਲੱਤਾਂ ਖਿੱਚੋ, ਇਹ ਪਾਵਰਫੁੱਲ ਨਾ ਹੋ ਜੇ, ਇਹਨੂੰ ਐਂ ਕਰ ਲਓ, ਕਰ ਲਓ। ਤਾਂਹੀਓ ਤਾਂ ਫਿਰ ਕੀ ਹੈ, ਸਾਡੀ ਪਾਰਟੀ 'ਚ ਆ ਜਾਓ, ਕੰਮ ਮਿਹਨਤ ਕਰ ਲਓ, ਟਾਈਮ ਥੋੜ੍ਹਾ ਲੱਗ ਸਕਦਾ, ਪਰ ਮਿਹਨਤ ਵਾਲੇ ਬੰਦੇ ਨੂੰ ਅਸੀਂ ਆਪ ਕੱਢ ਕੇ ਲਿਆਉਣਾ ਘਰੋਂ ਵੀ ਆ ਜਾ ਵੀ ਚੇਅਰਮੈਨ ਲਾਉਣਾ ਤੈਨੂੰ, ਆ ਜਾ ਵੀ ਤੈਨੂੰ ਆ ਲਾਉਣਾ। ਹੁਣ ਕਪੂਰ ਸਾਹਿਬ ਤਾਂਹੀਓ ਆਏ ਆ ਨਾ, ਖਾਨਦਾਨੀ ਫੈਮਿਲੀ ਹੈ ਜੀ, ਟਕਸਾਲੀ ਕਾਂਗਰਸੀ ਨੇ ਜੀ, ਦਾਦਾ ਜੀ ਫਰੀਡਮ ਫਾਈਟਰ ਰਹੇ ਦਾਦਾ ਜੀ। ਤੇ ਕਾਹਦੇ ਵਾਸਤੇ ਇੱਥੇ ਕਾਉਂਸਲਰ ਹੀ ਰੱਖਿਆ ਹੋਇਆ, ਕਦੇ ਹਰਾਤਾ, ਆਪ ਹੀ ਹਰਾ ਦਿੰਦੇ ਨੇ, 28 ਵੋਟਾਂ ਤੇ ਹਰਾਤਾ ਜੀ, ਆਪ ਹੀ ਹਰਾ ਦਿੰਦੇ ਨੇ, ਆਪ ਹੀ ਜਿਤਾ ਲੈਂਦੇ ਨੇ, ਮਤਲਬ ਐਂ ਨਚਾਈ ਜਾਂਦੇ ਆ। ਮਤਲਬ ਉਹ ਜਿਹੜਾ ਹੁੰਦਾ ਨਹੀਂ ਉਹ ਪੱਪੇਟ ਵਾਲਾ ਸ਼ੋਅ ਜਿਹਾ ਵੀ ਐਂ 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 ਕਰਦੇ ਆ ਬਸ, ਆਹ ਵੱਡਾ ਨਾ ਹੋ ਜਾ, ਛੋਟਾ ਨਾ ਹੋ ਜੇ, ਇਹਨੂੰ ਐਂ ਕਰ ਲਓ, ਇਹਨੂੰ ਐਂ ਕਰ ਲਓ। ਹੁਣ ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਲੁਧਿਆਣੇ 'ਚ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਜੀ, ਰਾਜੇ ਨੂੰ ਬੁਲਾਇਆ ਨਹੀਂ। ਤੇ ਜਿਹਨੂੰ ਚੰਨੀ ਨੇ ਹਰਾਉਣ ਵਾਸਤੇ ਜਲੰਧਰ ਕੰਮ ਕੀਤਾ ਸੀ, ਉਹਨੂੰ ਰਾਜੇ ਨੇ ਕਰਾ ਲਿਆ ਮੁੱਲਾਂਪੁਰ ਤੱਕ। ਇਹ ਤਾਂ ਇਹੋ ਜਿਹੇ ਕੰਮਾਂ ਤੇ ਲੱਗੇ ਹੋਏ ਨੇ ਜੀ। ਇਹ ਕੁਰਸੀ ਪਿੱਛੇ ਲੜਦੇ ਆ, ਅਸੀਂ ਪੰਜਾਬ ਪਿੱਛੇ ਲੜਦੇ ਆ। ਅਸੀਂ ਤੁਹਾਡੇ ਵਾਸਤੇ ਲੜਾਂਗੇ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਲੜਾਂਗੇ।
ਸੋ ਮੈਂ ਇਹੀ ਬੇਨਤੀ ਕਰਨ ਆਇਆ ਸਾਰੇ ਕਿ 19 ਤਰੀਕ ਨੂੰ ਆਪ ਆਪਦੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਕੇ ਸਫਲਤਾ ਆਮ ਆਦਮੀ ਪਾਰਟੀ ਦੇ ਨਾਮ ਲਾਓ। ਸੰਜੀਵ ਜੀ ਕਾਗਜ਼ ਤੇ ਲਿਖ ਕੇ ਦੇਣਗੇ ਤੁਹਾਡੀਆਂ ਸਮੱਸਿਆਵਾਂ, ਸੱਜੇ ਪਾਸੇ ਸੰਜੀਵ ਜੀ ਦੇ ਸਾਈਨ ਹੋਣਗੇ, ਨਾਲ ਹੀ ਮੇਰੇ ਹੋ ਜਾਣਗੇ ਵੀ ਆਹ ਚੱਕੋ ਜੀ, ਕਰੋ। ਮੈਂ ਇਦੋਂ ਪਹਿਲਾਂ ਵੀ ਕਦੇ ਇਹਨਾਂ ਨੂੰ ਵਾਪਸ ਨਹੀਂ ਮੋੜਿਆ ਵੀ ਲਓ ਜੀ। ਜਦੋਂ ਮੈਂ ਸਕੂਲ ਬਣਾਈਏ, ਹਸਪਤਾਲ ਬਣਾਈਏ, ਬਿਜਲੀ, ਪਾਣੀ, ਸੀਵਰੇਜ, ਇਹਨਾਂ ਚੋਂ ਨਿਕਲੀਏ ਯਾਰ, ਬਹੁਤ ਚਿਰ ਹੋ ਗਿਆ ਇਹਨਾਂ ਚੀਜ਼ਾਂ 'ਚ ਫਸੇ ਹੋਇਆਂ ਨੂੰ, 70-75 ਸਾਲ ਹੋ ਗਏ। ਉਹ ਦੁਨੀਆ ਚੰਦ ਤੇ ਚੜ੍ਹ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ। ਫਿਰ ਕਹਿੰਦੇ ਨੇ ਜੀ ਅਸੀਂ ਪਤਾ ਨਹੀਂ ਤੀਜੀ ਸ਼ਕਤੀ ਬਣਾਂਗੇ, ਪੰਜਵੀਂ ਸ਼ਕਤੀ। ਕਿਵੇਂ ਬਣੋਗੇ ਪੰਜਵੀਂ ਸ਼ਕਤੀ? ਸੀਵਰੇਜ ਦੇ ਢੱਕਣ ਤਾਂ ਠੀਕ ਕਰ ਲਓ। ਪਿੰਡਾਂ 'ਚ ਜਾਂਦੇ ਆ ਤਾਂ ਟੋਬੇ ਨਹੀਂ ਠੀਕ ਹੋਏ, ਉੱਥੇ ਟੋਬੇ ਛੱਪੜਾਂ ਦੀ ਪ੍ਰੋਬਲਮ ਹੈ। ਇੱਥੇ ਹੀ ਰਹੇ ਹਾਂ, ਖੜੇ ਰਹੇ ਹਾਂ ਬਸ। ਕੀ ਕਰੀ ਗਏ ਨੇ 70 ਸਾਲ, ਲੁੱਟਿਆ ਆ ਬਸ।